ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਹੀ ਪਾਤਸ਼ਾਹੀਆਂ ਦੇ ਪ੍ਰਤੱਖ ਸਰੂਪ ਜੁਗੋ ਜੁਗ ਅਟਲ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਬੋਲੋ ਜੀ ਹੇ ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ, ਨਿਓਟਿਓ ਕੀ ਓਟ, ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ ਜੀਓ।
ਵਾਹਿਗੁਰੂ।
ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪ ਜੀਆਂ ਨੇ ਕਿਰਪਾ ਕੀਤੀ ਹੈ ਕੈਨੇਡਾ calgary ਨਿਵਾਸੀ ਸਮੂਹ ਸੰਗਤਾਂ ਨੂੰ। ਆਪ ਜੀਆਂ ਨੇ ਭਲਾ ਪੁਰਸ਼ਾਰਥ ਉਦਮ ਬਖਸ਼ਿਸ਼ ਕੀਤਾ ਹੈ। ਗਰੀਬ ਨਿਵਾਜ ਗਦਰੀ ਬਾਬਿਆਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਕਾਮਾਗਾਟਾ ਮਾਰੂ ਗੁਰੂ ਨਾਨਕ ਜਹਾਜ਼ ਦੇ ਸਮੂਹ ਸ਼ਹੀਦਾਂ ਦੀ ਸੱਚੇ ਪਾਤਸ਼ਾਹ ਜੀਓ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਸਮਾਗਮ ਉਲੀਕੇ ਗਏ ਹਨ। ਆਪ ਜੀਆਂ ਨੇ ਕਿਰਪਾ ਕਰਨੀ, ਮਿਹਰ ਕਰਨੀ, ਨਿਰਵਿਘਨਤਾ ਸਹਿਤ ਸਫਲਤਾ ਪੂਰਵਕ ਕਾਮਯਾਬੀਆਂ ਸਹਿਤ ਆਪ ਜੀਆਂ ਨੇ ਸੰਪੂਰਨ ਕਰਨੇ ਸਮਾਗਮ ਸੱਚੇ ਪਾਤਸ਼ਾਹ ਜੀਓ। ਹਰ ਤਰ੍ਹਾਂ ਕਰਕੇ ਆਪ ਜੀਆਂ ਨੇ ਸਹਾਇਤਾ ਕਰਨੀ, ਅੰਗ ਔਰ ਸੰਗ ਸਹਾਈ ਹੋਣਾ ਸੱਚੇ ਪਾਤਸ਼ਾਹ ਜੀਓ। ਆਪ ਮਤ ਬੁੱਧ ਪ੍ਰਦਾਨ ਕਰਕੇ ਸਮੁੱਚੀਆਂ ਹੀ ਸੇਵਾਵਾਂ ਆਪ ਜੀਆਂ ਨੇ ਨਿਸ਼ਕਾਮਤਾ ਅਤੇ ਨਿਰਬਾਨਤਾ ਸਹਿਤ ਕਰਵਾ ਲੈਣੀਆਂ। ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀਓ। ਤਿਆਰੀਆਂ ਪ੍ਰਾਰੰਭ ਕਰਨ ਦੀ ਆਗਿਆ ਹੋਵੇ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ ਸੱਚੇ ਪਾਤਸ਼ਾਹ ਜੀਓ। ਆਪ ਜੀਆਂ ਨੇ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਉਹਨਾਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਤੇ ਸਾਨੂੰ ਚੱਲਣ ਦਾ ਬਲ ਉਦਮ ਉਪਰਾਲਾ ਪ੍ਰਦਾਨ ਕਰਨਾ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਸੇਈ ਪਿਆਰਿਆਂ ਦੇ ਦਰਸ਼ਨ ਦੀਦਾਰ ਮੇਲੇ ਬਖਸ਼ਣੇ, ਜਿਨ੍ਹਾਂ ਮਿਲਿਆ ਆਪ ਜੀ ਕਾ ਹੀ ਨਾਮ ਚੇਤੇ ਆਵੇ। ਨਾਨਕ
ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਅੱਜ ਅਸੀਂ ਸਾਰੇ ਇੱਥੇ ਜੁੜੇ ਹਾਂ ਜੀ ਇੱਕ ਆਪਣੇ ਗਦਰੀ ਬਾਬਿਆਂ ਦੀ ਯਾਦ ਜੋ ਸਮਾਗਮ ਹੋ ਰਿਹਾ 4 ਅਗਸਤ ਨੂੰ ਫਾਲਕਨ ਰਿਜ ਕਮਿਊਨਿਟੀ ਹਾਲ 'ਚ ਹੋ ਰਿਹਾ ਜੀ ਇਹ। ਤੇ ਇਹ ਗਦਰੀ ਯੋਧਿਆਂ ਦੀ ਲਾਸਾਨੀ ਕੁਰਬਾਨੀ ਅਤੇ ਗੁਰੂ ਨਾਨਕ ਜਹਾਜ਼ ਦੀ ਮਿਸਾਲੀ ਯਾਤਰਾ ਨੂੰ ਸਮਰਪਿਤ ਹੋਵੇਗਾ ਤੇ ਸਹਿਜਮਨ ਰੈਕਟ ਤੇ ਬਾਕੀ ਮੇਰੇ ਸਾਥੀਆਂ ਵੱਲੋਂ ਕਰਵਾਇਆ ਜਾ ਰਿਹਾ ਜੀ ਤੇ ਬਾਕੀ ਦੀ ਇਹਦੀ ਰੂਪਰੇਖਾ ਅੰਕਲ ਜੀ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਅਸੀਂ ਜੇ ਅੱਜ ਕੈਨੇਡਾ ਦੀ ਧਰਤੀ ਤੇ ਸੁੱਖ ਮਾਣ ਰਹੇ ਹਾਂ, ਇਸ ਦਾ ਬਹੁਤ ਵੱਡਾ ਸਿਹਰਾ ਜਿਹੜਾ ਉਹ ਸਾਡੇ ਜਿਹੜੇ ਪੂਰਵਜ ਆ, ਗਦਰੀ ਬਾਬੇ ਆ, ਉਹਨਾਂ ਦੇ ਸੰਘਰਸ਼ ਤੋਂ ਸਾਨੂੰ ਇਹ ਪ੍ਰਾਪਤ ਹੋਇਆ। ਗਦਰੀ ਬਾਬੇ ਜਦੋਂ ਇੱਥੇ ਆਏ ਸੀਗੇ, ਪਹਿਲਾਂ ਅਮਰੀਕਾ 'ਚ ਆਏ 20ਵੀਂ ਸਦੀ ਦੇ ਸ਼ੁਰੂ 'ਚ 1910, 8-10 ਦੇ ਕਰੀਬ ਜਦੋਂ ਆਏ, ਉਹ ਕੋਈ ਇਸ ਤਰ੍ਹਾਂ ਦਾ ਮਿਸ਼ਨ ਲੈ ਕੇ ਨਹੀਂ ਸੀ ਆਏ ਕਿ ਉਹਨਾਂ ਨੇ ਕੋਈ ਆ ਕੇ ਇੱਥੇ ਸੰਸਥਾ ਬਣਾ ਕੇ ਕੋਈ ਜਾਂ ਦੇਸ਼ ਦੀ ਆਜ਼ਾਦੀ ਲਈ ਲੜਨਾ ਜਾਂ ਕੁਛ ਹੋਰ। ਉਹ ਵੀ ਜਿਵੇਂ ਆਪਾਂ ਸਾਰੇ ਆਏ ਹਾਂ, ਆਪਦੇ ਜੀਵਨ ਨੂੰ, ਆਪਦੇ ਪਰਿਵਾਰਾਂ ਦੇ ਜੀਵਨ ਨੂੰ ਸੁਖਾਲਾ ਬਣਾਉਣ ਵਾਸਤੇ, ਜੀਵਨ ਦੀਆਂ ਸੁੱਖ ਸੁਵਿਧਾਵਾਂ ਲੈਣ ਲਈ ਉਹ ਇੱਥੇ ਆਏ ਸੀ। ਪਰ ਜਦੋਂ ਇਸ ਧਰਤੀ 'ਤੇ ਪਹੁੰਚੇ, ਜਦੋਂ ਉਹਨਾਂ ਨੇ ਦੇਖਿਆ ਉਹਨਾਂ ਨਾਲ ਬਹੁਤ ਸਾਰਾ ਵਿਤਕਰਾ ਕੀਤਾ ਜਾਂਦਾ ਸੀ, ਉਹਨਾਂ ਦੇ ਪਹਿਰਾਵੇ ਕਰਕੇ, ਉਹਨਾਂ ਦੀ ਬੋਲੀ ਕਰਕੇ, ਕਿਉਂਕਿ ਜਿਹੜੇ ਅਮਰੀਕਾ ਦੇ ਬਾਸ਼ਿੰਦੇ ਸੀਗੇ ਉਹ ਸੋਚਦੇ ਸੀ ਵੀ ਇਹ ਗੁਲਾਮ ਦੇਸ਼ ਦੇ ਲੋਕ ਆ ਅਤੇ ਇਹ ਗੁਲਾਮੀ ਵਾਲੇ ਆ, ਇਹਨਾਂ 'ਚ ਇੰਨੀ ਤਾਕਤ ਨਹੀਂ ਵੀ ਆਪਦੇ ਦੇਸ਼ ਨੂੰ ਆਜ਼ਾਦ ਕਰਾ ਸਕਣ। ਇਹਨਾਂ ਚੀਜ਼ਾਂ ਨੇ ਉਹਨਾਂ ਦੇ ਅੰਦਰ ਇੱਕ ਜਜ਼ਬਾ ਪੈਦਾ ਕੀਤਾ ਅਤੇ ਉਹਨਾਂ ਨੇ ਇੱਕ ਪਹਿਲਾਂ ਹਿੰਦੀ ਪੈਸੀਫਿਕ ਨਾਂ ਦੀ ਸੰਸਥਾ ਬਣਾ ਕੇ ਮੀਟਿੰਗਾਂ ਕਰਨੀਆਂ ਸ਼ੁਰੂ ਕੀਤੀਆਂ। ਉਹਨਾਂ ਦੀਆਂ ਮੀਟਿੰਗਾਂ ਦੇ ਜਿਹੜੇ ਮੇਨ ਮੁੱਖ ਕੇਂਦਰ ਸੀਗੇ ਉਹ ਗੁਰਦੁਆਰਾ ਸਾਹਿਬ ਸੀ। ਸਟਾਕਟਨ ਦੇ ਗੁਰਦੁਆਰਾ ਸਾਹਿਬ ਤੋਂ ਪਹਿਲਾਂ ਮੀਟਿੰਗਾਂ ਕਰਕੇ ਸ਼ੁਰੂ ਕੀਤੀਆਂ। ਬਾਬਾ ਸੋਹਣ ਸਿੰਘ ਭਕਨਾ ਉਹਦੇ ਪਹਿਲੇ ਪ੍ਰਧਾਨ ਬਣੇ ਅਤੇ ਫਿਰ ਉਸ ਤੋਂ ਮਗਰੋਂ ਉਹਨਾਂ ਨੇ ਗਦਰ ਲਹਿਰ ਅਖਬਾਰ ਕੱਢਣਾ ਸ਼ੁਰੂ ਕੀਤਾ, ਕਿਉਂਕਿ ਉਸ ਵੇਲੇ ਹੋਰ ਕੋਈ ਸੰਚਾਰ ਦਾ ਸਾਧਨ ਨਹੀਂ ਸੀ, ਨਾ ਕੋਈ ਸੋਸ਼ਲ ਮੀਡੀਆ ਸੀ, ਨਾ ਕੁਛ ਹੋਰ ਸੀ। ਆਪਣੀ ਗੱਲ ਲੋਕਾਂ ਤੱਕ ਰੱਖਣ ਲਈ ਉਹਨਾਂ ਨੇ ਗਦਰ ਲਹਿਰ ਅਖਬਾਰ ਸ਼ੁਰੂ ਕੀਤਾ ਅਤੇ ਮੁੜ ਕੇ ਪਾਰਟੀ ਦਾ ਨਾਂ ਹੀ ਗਦਰੀ ਬਾਬਿਆਂ ਦੀ ਪਾਰਟੀ ਕਰਕੇ ਮਸ਼ਹੂਰ ਹੋ ਗਿਆ। ਉਹਨਾਂ ਵਿੱਚ ਜਿਹੜੀ ਉਹਨਾਂ ਦੀ ਵਿਲੱਖਣਤਾ ਸੀਗੀ ਵੀ ਉਹ ਜਿਹੜਾ ਵੀ ਕਾਰਜ ਆਰੰਭ ਕਰਦੇ ਸੀ, ਗੁਰਦੁਆਰਾ ਸਾਹਿਬ ਤੋਂ ਅਰਦਾਸ ਕਰਕੇ ਫਿਰ ਉਹ ਆਰੰਭ ਕਰਦੇ ਸੀਗੇ। ਉਸ ਤੋਂ ਮਗਰੋਂ ਇਹਦੇ ਨਾਲ ਘਟਨਾ ਜੁੜ ਗਈ 1914 ਵਿੱਚ, ਜਦੋਂ ਕਾਮਾਗਾਟਾ ਮਾਰੂ ਜਹਾਜ਼, ਜਿਹਨੂੰ ਬਾਬਾ ਗੁਰਦਿੱਤ ਸਿੰਘ ਨੇ ਕਿਰਾਏ 'ਤੇ ਲੈ ਕੇ ਗੁਰੂ ਨਾਨਕ ਜਹਾਜ਼ ਦਾ ਨਾਮ ਦਿੱਤਾ, ਉਹ ਜਾਪਾਨ ਤੋਂ ਚੱਲ ਕੇ ਹਾਂਗਕਾਂਗ ਹੁੰਦੇ ਹੋਏ, ਹੋਰ ਪਾਸਿਆਂ ਦੀ ਹੁੰਦੇ ਹੋਏ ਜਦੋਂ ਇੱਥੇ ਪਹੁੰਚੇ, ਤਾਂ ਜਦੋਂ ਉਹ ਆ ਕੇ ਵੈਨਕੂਵਰ ਦੀ ਬੰਦਰਗਾਹ 'ਤੇ ਖੜ੍ਹੇ ਹੋਏ ਅਤੇ ਉੱਥੇ ਉਹਨਾਂ ਨੂੰ ਆਉਣ ਦੀ ਇਜਾਜ਼ਤ ਨਾ ਦਿੱਤੀ ਗਈ ਅੰਦਰ। ਉਹਨਾਂ ਨਾਲ ਬਹੁਤ ਵਿਤਕਰਾ ਕੀਤਾ ਗਿਆ। ਬਹੁਤ ਸਾਰਾ 3 ਮਹੀਨੇ ਦੇ ਕਰੀਬ ਉਹ ਜਹਾਜ਼ ਉੱਥੇ ਖੜ੍ਹਾ ਰਿਹਾ ਅਤੇ ਜਿਹੜੇ ਲੋਕ ਸੀਗੇ ਬਹੁਤ ਸਾਰੇ ਬਿਮਾਰ ਹੋ ਗਏ, ਬਹੁਤ ਸਾਰੀਆਂ ਹੋਰ ਮੁਸ਼ਕਿਲਾਂ ਝੱਲੀਆਂ। ਅਤੇ ਜਿਹੜੇ ਅੰਗਰੇਜ਼ਾਂ ਦੇ ਪਿੱਠੂ ਸੀ, ਖਾਸ ਤੌਰ 'ਤੇ ਹਪਕਿੰਸਨ ਸੀਗਾ ਉੱਥੇ, ਜਿਹੜਾ ਕਿ ਬਹੁਤ ਰੇਸਿਸਟ ਬੰਦਾ ਸੀਗਾ। ਗੁਰੂ ਘਰ ਵਿੱਚ ਆਪਣੇ ਵੈਨਕੂਵਰ ਵਿਖੇ ਜਦੋਂ ਪਹਿਲਾਂ ਬੇਲਾ ਸਿੰਘ ਹੋਣਾਂ ਨੇ ਗੋਲੀ ਚਲਾਈ ਪਾਠੀ ਸਿੰਘਾਂ 'ਤੇ, ਅਤੇ ਉਹ ਜਿਹੜਾ ਮੁਕੱਦਮਾ ਸੀਗਾ ਉਹ ਚੱਲਦਾ ਸੀ। ਹਪਕਿੰਸਨ ਨੇ ਉੱਥੇ ਜਾ ਕੇ ਉਹਦੇ ਉੱਤੇ ਗਵਾਹੀ ਦੇਣੀ ਸੀ ਅਤੇ ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ ਨੇ ਜਾ ਕੇ ਉਹਨੂੰ ਕੋਰਟ ਹਾਊਸ ਦੇ ਅੰਦਰ ਨਹੀਂ ਪਹੁੰਚਣ ਦਿੱਤਾ, ਬਰਾਂਡੇ ਦੇ ਵਿੱਚ ਹੀ ਉਹਦੇ ਗੋਲੀ ਮਾਰ ਕੇ ਅਤੇ ਉਹਨੂੰ ਗੱਡੀ ਚੜ੍ਹਾ ਤਾ। ਜਿਹੜੀਆਂ ਇਹ ਸਾਰੀਆਂ ਘਟਨਾਵਾਂ ਸੀਗੀਆਂ ਅਤੇ ਸਰਦਾਰ ਮੇਵਾ ਸਿੰਘ ਲੋਪੋਕੇ ਦੇ ਜਿਹੜੇ ਆਖਰੀ ਬਚਨ ਸੀਗੇ, ਉਹਨਾਂ ਨੇ ਇਹ ਕਿਹਾ ਸੀ ਕਿ ਮੇਰੀ ਆਖਰੀ ਇੱਛਾ ਇਹ ਆ ਵੀ ਮੇਰੇ ਦੇਸ਼ ਵਾਸੀਆਂ ਨੂੰ ਇੱਥੇ ਆਉਣ ਦੀ ਖੁੱਲ੍ਹ ਹੋਵੇ, ਉਹ ਆਪਦੀ ਜ਼ਿੰਦਗੀ ਨੂੰ ਵਧੀਆ ਜਿਉਣ ਵਾਸਤੇ ਆਪਦੇ ਕੰਮਕਾਰ ਕਰਕੇ ਇੱਥੇ ਆਪਦੇ ਆਪ ਨੂੰ ਐਸਟੈਬਲਿਸ਼ ਕਰ ਸਕਣ। ਉਹਨਾਂ ਦੀਆਂ ਉਹ ਕੀਤੀਆਂ ਕੁਰਬਾਨੀਆਂ, ਅੱਜ ਸਾਡੇ ਪਾਰਲੀਮੈਂਟ ਵਿੱਚ ਕਿੰਨੇ ਮੈਂਬਰ ਆ, ਅੱਜ ਸਾਡੇ ਅਸੈਂਬਲੀਆਂ 'ਚ ਮੈਂਬਰ ਆ, ਅੱਜ ਆਪਣੇ ਸਿਟੀ ਕੌਂਸਲਾਂ 'ਚ ਮੈਂਬਰ ਆ, ਇਹ ਉਹਨਾਂ ਦੀ ਦੇਣ ਆ। ਸੋ ਆਪਣਾ ਜਿੰਨੇ ਵੀ ਆਪਾਂ ਪੰਜਾਬੀ ਹੈਗੇ ਆ, ਸਾਡਾ ਫਰਜ਼ ਬਣਦਾ ਕਿ ਹਰ ਪਲ ਹਰ ਘੜੀ ਉਹਨਾਂ ਨੂੰ ਯਾਦ ਕਰੀਏ। ਪਰ ਜੇ ਆਪਾਂ ਇੰਨਾ ਨਹੀਂ ਕਰ ਸਕਦੇ ਤਾਂ ਇੱਕ ਦਿਨ ਜ਼ਰੂਰ ਕੁੱਲ ਤੇ ਕੁੱਲ ਬਗੈਰ ਕਿਸੇ ਹੋਰ ਲੋਭ ਲਾਲਚ ਦੇ ਜਾਂ ਕਿਸੇ ਇੱਛਾ ਨੂੰ ਰੱਖ ਕੇ ਅਸੀਂ ਸਿਰਫ ਉਹਨਾਂ ਦੀ ਯਾਦ ਵਿੱਚ ਇਕੱਤਰ ਹੋਈਏ। ਇਸੇ ਮਨਸ਼ੇ ਨੂੰ ਮੁੱਖ ਰੱਖ ਕੇ ਇਹ ਜਿਹੜਾ 4 ਅਗਸਤ ਦਾ ਪ੍ਰੋਗਰਾਮ ਆ, ਇਹ ਮਿਥਿਆ ਗਿਆ ਵਾ। ਇਹਦੇ ਵਿੱਚ ਸਾਰੇ ਨੌਜਵਾਨ ਇਕੱਠੇ ਹੋਏ ਆ ਤੇ ਅਸੀਂ ਪ੍ਰਣ ਕਰਦੇ ਹਾਂ ਗੁਰੂ ਘਰ ਖੜ੍ਹ ਕੇ, ਇਸੇ ਕਰਕੇ ਅਰਦਾਸ ਕਰਕੇ ਇੱਥੋਂ ਸ਼ੁਰੂ ਹੋਏ ਆ ਵੀ ਇਹ ਜਿਹੜਾ ਪ੍ਰੋਗਰਾਮ ਹੋਵੇਗਾ ਇਹ ਕੇਵਲ ਤੇ ਕੇਵਲ ਗਦਰੀ ਬਾਬਿਆਂ ਨੂੰ ਸਮਰਪਿਤ ਹੋਵੇਗਾ, ਉਹਨਾਂ ਦੀ ਸੋਚ ਨੂੰ ਸਮਰਪਿਤ ਹੋਵੇਗਾ ਤੇ ਆਪਾਂ ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰਨੇ ਆ। ਸੋ ਆਓ calgary ਨਿਵਾਸੀਓ, ਸਾਰੇ ਇਕੱਠੇ ਹੋ ਕੇ 4 ਅਗਸਤ ਨੂੰ ਆਪਾਂ ਫਾਲਕਨ ਰਿਜ ਕਮਿਊਨਿਟੀ ਸੈਂਟਰ 'ਚ ਜਿਹੜਾ ਪ੍ਰੋਗਰਾਮ ਗੁਰੂ ਘਰ ਤੋਂ ਆਰੰਭ ਹੋਊਗਾ, ਇੱਥੋਂ ਮੋਟਰਸਾਈਕਲ ਰੈਲੀ ਸ਼ੁਰੂ ਹੋਊਗੀ ਤੇ ਫਿਰ ਆਪਾਂ ਉੱਥੇ ਚੱਲ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਾਂਗੇ। ਨਿਰੋਲ ਸਿਰਫ ਗਦਰੀ ਬਾਬਿਆਂ ਨਾਲ ਸਮਰਪਿਤ ਪ੍ਰੋਗਰਾਮ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਲ 'ਚ ਇੱਕ ਐਗਜ਼ੀਬਿਸ਼ਨ ਹੋਊਗੀ, ਉੱਥੇ ਬਕਾਇਦਾ ਗੁਰੂ ਨਾਨਕ ਜਹਾਜ਼ ਦਾ ਮਾਡਲ ਵੀ ਤਿਆਰ ਕੀਤਾ ਜਾ ਰਿਹਾ ਅਤੇ ਨਾਲ ਉੱਥੇ ਬਾਬਾ ਗੁਰਦਿੱਤ ਸਿੰਘ ਅਤੇ ਮੇਵਾ ਸਿੰਘ ਲੋਪੋਕੇ ਦੀਆਂ ਵੱਡੀਆਂ ਹੋਰਡਿੰਗ ਹੋਣਗੀਆਂ ਅਤੇ ਬਾਕੀ ਜਿੰਨੀ ਵੀ ਸ਼ਹੀਦਾਂ ਦੀ ਜਾਣਕਾਰੀ ਅਸੀਂ ਇਕੱਠੀ ਕਰ ਸਕੇ ਸਾਰੀ ਉੱਥੇ ਲਿਆ ਕੇ ਦਿਖਾਵਾਂਗੇ ਅਤੇ ਇੱਕ ਛੋਟੀ ਜਿਹੀ ਡਾਕੂਮੈਂਟਰੀ ਵੀ ਦਿਖਾਵਾਂਗੇ। ਤੁਸੀਂ ਆਇਓ, ਦੇਖਿਓ ਅਤੇ ਆਪਣੇ ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ ਆਇਓ, ਉਹਨਾਂ ਨੂੰ ਪਤਾ ਲੱਗੇ ਵੀ ਸਾਡੀ ਹਿਸਟਰੀ ਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਡੇ ਪਰਮ ਸਤਿਕਾਰਯੋਗ ਅੰਕਲ ਸਾਹਿਬ ਜੀ ਨੇ ਦੱਸਿਆ ਕਾਫੀ ਵੇਰਵੇ ਦੇ ਵਿੱਚ, ਤੇ ਸਾਡੇ ਮਨਦੀਪ ਵੀਰ ਜੀ ਨੇ ਵੀ ਤਕਰੀਬਨ ਦੱਸ ਦਿੱਤਾ, ਤੇ ਜੋ ਅੱਜ ਸਾਰਿਆਂ ਤੋਂ ਵੱਡਾ ਸਿਹਰਾ ਜਾ ਰਿਹਾ Sikh motorcycle riders Calgary Canada, ਜੋ ਅਸੀਂ ਇੱਥੇ ਕੁਝ ਮੈਂਬਰ ਪਹੁੰਚੇ ਆ, ਸਾਰਾ ਸਿਹਰਾ ਅੰਕਲ ਹੁਣਾਂ ਨੂੰ ਤੇ ਵੀਰ ਮਨਦੀਪ ਸਿੰਘ ਨੂੰ ਜਾ ਰਿਹਾ। ਤੇ ਅਸੀਂ ਇਕੱਠੇ ਹੋ ਕੇ ਇੱਕ ਹੰਭਲਾ ਮਾਰੀਏ ਤੇ ਹੰਭਲਾ ਮਾਰ ਕੇ ਜੋ ਸਾਡੇ ਗਦਰੀ ਯੋਧਿਆਂ ਨੇ ਕੁਰਬਾਨੀਆਂ ਕੀਤੀਆਂ, ਅਸੀਂ ਉਹਨਾਂ ਨੂੰ ਨਾ ਭੁੱਲੀਏ। ਤੇ ਗਦਰੀ ਯੋਧਿਆਂ ਦੇ ਮੇਲੇ ਹੋਰ ਵੀ ਲੱਗਦੇ ਆ, ਪਰ ਇਹ ਸਾਡੀ ਇੱਕ ਗੁਜ਼ਾਰਿਸ਼ ਆ ਕਿ ਇਹ ਪਿਓਰ ਐਂਡ ਬਿਲਕੁਲ ਜਿੱਦਾਂ ਗਦਰੀ ਬਾਬੇ ਯੋਧਿਆਂ ਨੂੰ ਸਮਰਪਿਤ ਪ੍ਰੋਗਰਾਮ ਹੋਊਗਾ। ਤੇ ਜਿੱਦਾਂ ਵੀਰ ਹੁਣਾਂ ਨੇ ਦੱਸਿਆ, ਅੰਕਲ ਜੀ ਨੇ ਵੀ, ਕਿ ਮੋਟਰਸਾਈਕਲ ਦੀ ਰੈਲੀ ਨਿਕਲੂਗੀ ਪ੍ਰੋਪਰ, ਉਹਦੇ ਵਿੱਚ ਫਿਰ ਫਾਲਕਨ ਰਿਜ ਦੇ ਵਿੱਚ ਆਪਣੇ ਹਾਲ ਦੇ ਵਿੱਚ ਮਨਾਇਆ ਜਾਵੇਗਾ।
ਜੋ Sikh ਮੋਟਰਸਾਈਕਲ ਰਾਈਡਰਸ ਆ, ਇਹ ਗੁਰਦੁਆਰਾ ਸਾਹਿਬ ਦੇ ਵਿੱਚ ਖੜ੍ਹ ਕੇ ਇਹਨਾਂ ਨਾਲ ਪ੍ਰਣ ਕਰਦਾ, ਆਪਣੀ ਜਿੰਨੀ ਵੀ ਇਹ ਕਮੇਟੀ ਆ, ਅਸੀਂ ਵੀ ਵਿੱਚ ਹੀ ਆ, ਕਿ ਉਹ ਸਾਡੇ ਗਦਰੀ ਯੋਧੇ ਸਾਰਿਆਂ ਦੇ ਸਾਂਝੇ ਸੀਗੇ ਤੇ ਆਓ ਰਲ ਮਿਲ ਕੇ ਇਹ ਪ੍ਰੋਗਰਾਮ ਮਨਾਈਏ, ਜਿਹਦੇ ਵਿੱਚ ਪਿਓਰ ਇਹ ਧਾਰਮਿਕ ਢਾਡੀ ਵਾਰਾਂ ਤੇ ਆਪਣੇ ਯੋਧਿਆਂ ਦੀਆਂ ਵਾਰਾਂ ਗਾਈ ਜਾਊਗੀਆਂ। ਤੇ ਹਾਂ, ਇਹ ਖੁੱਲ੍ਹਾ ਸੱਦਾ ਆ ਸਾਰੇ calgary ਨਿਵਾਸੀਆਂ ਨੂੰ, ਪਰ ਇਹਦੇ ਵਿੱਚ ਜਿੰਨ ਵੀ ਆਉਣਾ, ਪਲੀਜ਼ ਇਹ ਸਾਡੀ ਬੇਨਤੀ ਆ ਕਿ ਉੱਥੇ ਕੋਈ ਵੀ ਜਾਣ ਕੇ ਇੱਦਾਂ ਦੀ ਹਰਕਤ ਨਾ ਹੋਵੇ ਵੀ ਜਿਹੜਾ ਉੱਥੇ ਪ੍ਰੋਪਰ ਸਿਕਿਉਰਿਟੀ ਹੋਊਗੀ, ਗੁਰੂ ਸਾਹਿਬ ਦੇ ਲੰਗਰ ਚੱਲਣਗੇ ਤੇ ਕੋਈ ਵੀ ਬੰਦਾ ਉੱਥੇ ਪਲੀਜ਼ ਸ਼ਰਾਬ ਪੀ ਕੇ ਨਾ ਆਵੇ, ਉਹਨੂੰ ਮੋੜਿਆ ਜਾਊਗਾ, ਉੱਥੇ ਉਹਨੂੰ ਐਂਟਰ ਨਹੀਂ ਹੋਣ ਦਿੱਤਾ ਜਾਊਗਾ। ਪਿਓਰ ਇਹ ਧਾਰਮਿਕ ਪ੍ਰੋਗਰਾਮ ਹੋਊਗਾ ਤੇ ਯੋਧਿਆਂ ਦੀਆਂ ਵਾਰਾਂ ਦੇ ਨਾਲ ਉਹਨਾਂ ਯੋਧਿਆਂ ਨੂੰ ਸਮਰਪਿਤ ਇਹ ਸਾਰਾ ਪ੍ਰੋਗਰਾਮ ਹੋਊਗਾ। ਤੇ ਫਿਰ ਦੁਬਾਰਾ ਸਾਰੀ ਕਮੇਟੀ ਨੂੰ, ਅੰਕਲ ਹੁਣਾਂ ਨੂੰ ਤੇ ਵੀਰ ਨੂੰ ਤੇ ਆਪਣੇ ਸਾਰੀ ਕਮੇਟੀ ਨੂੰ ਇਹ Sikh ਮੋਟਰਸਾਈਕਲ ਰਾਈਡਰਸ ਪ੍ਰਣ ਕਰਦਾ ਕਿ ਅੱਗੇ ਤੋਂ ਵੀ ਆਪਾਂ ਇਹ ਇਕੱਠੇ ਹੋ ਕੇ ਕਰਕੇ ਯੋਧੇ ਸਾਡੇ ਸਾਰਿਆਂ ਦੇ ਸਾਂਝੇ ਆ ਤੇ ਇਕੱਠੇ ਹੋ ਕੇ ਇਹ ਅੱਜ ਤੋਂ ਪ੍ਰੋਗਰਾਮ ਅਸੀਂ ਸਟਾਰਟ ਕੀਤਾ ਤੇ ਜੋ ਅਸੀਂ ਪੋਸਟਰ ਅੱਜ ਰਿਲੀਜ਼ ਕੀਤਾ, ਤੇ ਆਓ ਰਲ ਮਿਲ ਕੇ ਤੇ ਆਪਣੇ ਮਤਭੇਦ ਛੱਡ ਕੇ ਤਾਂ ਇਹਨਾਂ ਗਦਰੀ ਯੋਧਿਆਂ ਨੂੰ ਸਮਰਪਿਤ ਹੋਈਏ ਤੇ ਉਹਨਾਂ ਨੂੰ ਯਾਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।